ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਇੱਕ ਨਵਾਂ ਡਿਜ਼ਾਈਨ ਹੋਰ ਦੱਸਦੇ ਹਾਂ, ਛੋਟਾ ਛੋਟਾ ਡਿਜ਼ਾਈਨ ਉਸ ਨੂੰ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ, ਕੋਟੀ, ਸਵੈਟਰ, ਜੈਕਟ, ਬਲਾਊਜ ਤੇ। ਤੇ ਇਹ ਸਾਡੇ ਕਲਰ ਲੱਗਿਆ ਸੀ, ਦੁਪੱਟਾ ਪੇਂਟ ਕਰਕੇ ਹਟੇ ਹਾਂ। ਤੇ ਫਿਰ ਅਸੀਂ ਆਖਿਆ ਡਿਜ਼ਾਈਨ ਵੀ ਦੱਸ ਦਈਏ ਥੋੜ੍ਹਾ ਜਿਹਾ ਬੁਣਤੀ ਦਾ। ਦੇਖੋ, ਪਹਿਲਾ ਕੁੰਡਾ ਅਸੀਂ ਸਿੱਧਾ ਬੁਣਾਂਗੇ, ਬੁਣ ਲਓ ਚਾਹੇ ਉਤਾਰ ਲਓ। ਅਸੀਂ 20 ਕੁੰਡੇ ਪਾਏ ਆ। ਦੇਖੋ, ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ। ਇਹ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਉਲਟਾ ਬੁਣ ਲਿਆ, ਹੁਣ ਸਿੱਧਾ। ਬਹੁਤ ਹੀ ਸੌਖਾ ਡਿਜ਼ਾਈਨ ਹੈ ਇਹ। ਬਾਰਡਰ ਬਣਾ ਕੇ ਤੁਸੀਂ ਤੇ ਇਹ ਸ਼ੁਰੂ ਕਰ ਸਕਦੇ ਹੋ। ਪਹਿਲਾਂ ਤੁਸੀਂ ਬਾਰਡਰ ਬਣਾ ਲਓ, ਜੇ ਮਰਜ਼ੀ ਸਵੈਟਰ 'ਚ ਪਾ ਲਓ, ਬੱਚਿਆਂ ਦੇ ਜੈਕਟ 'ਚ, ਬਲਾਊਜ 'ਚ, ਸਕੀਵੀ 'ਚ, ਕਾਸੇ 'ਚ ਵੀ ਪਾ ਲਓ, ਬਹੁਤ ਸੋਹਣਾ ਬਣ ਕੇ ਆਊਗਾ। ਬਸ ਉਲਟਾ ਸਿੱਧਾ ਬੁਣੀ ਜਾਣਾ ਇਹ। ਦੋ ਸਲਾਈਆਂ ਦਾ, ਦੋ ਕੁੰਡਿਆਂ ਦਾ ਡਿਜ਼ਾਈਨ ਹੈ ਇਹ, ਚਾਰ ਸਲਾਈਆਂ ਦਾ, ਸੌਰੀ, ਚਾਰੇ ਸਲਾਈਆਂ ਦੇ ਵਿੱਚ ਇਹ ਡਿਜ਼ਾਈਨ ਬਣਨਾ ਇਹ। ਦੇਖੋ, ਹੁਣ ਦੇਖੋ ਆਪਾਂ ਉਲਟੇ ਪਾਸੇ ਆ ਗਏ। ਦੇਖੋ, ਜਿਹੜਾ ਸਿੱਧਾ ਕੁੰਡਾ ਸੀ ਆਪਾਂ ਦੇਖੋ, ਜਿਹੜਾ ਇੱਧਰਲੇ ਪਾਸੇ ਉੱਧਰਲੇ ਪਾਸੇ ਸਿੱਧਾ ਬੁਣਿਆ ਸੀ, ਉਹ ਆਪਾਂ ਉਲਟਾ ਬੁਣਾਂਗੇ। ਦੇਖੋ, ਜਿਹੜਾ ਆਪਾਂ ਉੱਧਰੋਂ ਸਿੱਧਾ ਬੁਣਿਆ ਸੀ ਉਹਨੂੰ ਆਪਾਂ ਉਤਾਰਾਂਗੇ, ਜਿਹੜਾ ਆਪਾਂ ਉੱਧਰੋਂ ਉਲਟਾ ਬੁਣਿਆ ਸੀ ਉਹ ਆਪਾਂ ਬੁਣਾਂਗੇ, ਜਿਹੜਾ ਆਪਾਂ ਉੱਧਰੋਂ ਸਿੱਧਾ ਬੁਣਿਆ ਸੀ ਉਹਨੂੰ ਆਪਾਂ ਉਤਾਰਾਂਗੇ ਬਿਨਾਂ ਬੁਣੇ। ਇਸੇ ਤਰ੍ਹਾਂ ਕਰਦੇ ਜਾਣਾ। ਜਿਹੜਾ ਉੱਧਰੋਂ ਸਿੱਧਾ ਬਣਿਆ ਹੋਇਆ ਉਹਨੂੰ ਆਪਾਂ ਉਤਾਰਾਂਗੇ, ਜਿਹੜਾ ਉੱਧਰੋਂ ਉਲਟਾ ਬਣਿਆ ਉਹਨੂੰ ਆਪਾਂ ਬੁਣਾਂਗੇ। ਦੇਖੋ, ਇਹ ਦੂਜੇ ਸਿਲਾਈ 'ਚ ਆਪਾਂ ਇਸੇ ਤਰ੍ਹਾਂ ਕਰਨਾ ਹੈ। ਜਿਹੜਾ ਆਪਾਂ ਉੱਧਰੋਂ ਸਿੱਧਾ ਬੁਣਿਆ ਉਹ ਆਪਾਂ ਬਿਨਾਂ ਬੁਣਿਆ ਉਤਾਰਿਆ, ਜਿਹੜਾ ਆਪਾਂ ਉੱਧਰੋਂ ਉਲਟਾ ਬੁਣਿਆ ਉਹਨੂੰ ਆਪਾਂ ਬੁਣਨਾ।
ਤੇ ਇਹ ਵੀ ਆਪਾਂ ਬੁਣ ਲਾਂਗੇ। ਹੁਣ ਆਪਣੀ ਤੀਜੀ ਸਿਲਾਈ ਡਿਜ਼ਾਈਨ ਉਹੀ ਬਣੂਗਾ। ਦੇਖੋ, ਆਹ ਦਿਸਣ ਲੱਗ ਗਿਆ ਨਾ। ਹੁਣ ਆਪਾਂ ਜਿਹੜੇ ਅਗਲੀ ਸਿਲਾਈ ਸਿੱਧੇ ਬੁਣੇ ਸੀ, ਉਹਨਾਂ ਨੂੰ ਉਲਟੇ ਬੁਣਾਂਗੇ। ਪਹਿਲਾ ਕੁੰਡਾ ਉਲਟਾ ਬੁਣ ਲਿਆ, ਦੂਜਾ ਕੁੰਡਾ ਸਿੱਧਾ, ਪਹਿਲਾ ਕੁੰਡਾ ਉਲਟਾ, ਉਵੇਂ ਹੀ ਬਣਾਉਣਾ ਦੂਜੀ ਪਹਿਲੀ ਸਿਲਾਈ ਵਾਂਗੂ, ਇੱਕ ਉਲਟਾ ਇੱਕ ਸਿੱਧਾ। ਇਸੇ ਤਰ੍ਹਾਂ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਤੁਸੀਂ ਸਾਨੂੰ ਕੋਟੀ, ਸਵੈਟਰ, ਜੈਕਟ, ਸਕੀਵੀ ਬਲਾਉਜ ਦਾ ਆਰਡਰ ਕਰ ਸਕਦੇ ਹੋ। ਸੂਟ ਪੇਂਟ ਕਰਵਾਉਣਾ, ਦੁਪੱਟਾ ਪੇਂਟ ਕਰਵਾਉਣਾ, ਉਹਦਾ ਵੀ ਆਰਡਰ ਕਰ ਸਕਦੇ ਹੋ। ਟੋਪੀ ਦੇਖੋ, ਇਹ ਆਪਾਂ ਸਿੱਧਾ ਬੁਣਨਾ। ਹੁਣ ਆਪਾਂ ਉਲਟੇ ਪਾਸੇ ਆ ਗਏ। ਦੇਖੋ, ਉਲਟੇ ਪਾਸੇ ਆਪਾਂ ਇਹ ਕੁੰਡਾ ਬੁਣ ਲੈਣਾ ਆਪਣਾ ਸਿਰੇ 'ਤੇ। ਹੁਣ ਇਹ ਸਿੱਧਾ ਕੁੰਡਾ ਆਪਾਂ ਬੁਣ ਲਿਆ, ਇਹ ਉੱਧਰੋਂ ਸਿੱਧਾ ਬਣਿਆ ਹੋਇਆ, ਇਹਨੂੰ ਆਪਾਂ ਉਤਾਰਾਂਗੇ। ਦੇਖੋ, ਸਾਰੀ ਸਿਲਾਈ ਆਪਾਂ ਹੀ ਬਣਾਉਣੀ ਹੈ। ਜਿਹੜਾ ਸਿੱਧੇ ਪਾਸਿਓਂ ਸਿੱਧਾ ਉਹਨੂੰ ਉਤਾਰਨਾ, ਜਿਹੜਾ ਉਲਟੇ ਪਾਸੇ ਉਲਟਾ ਉਹ ਬੁਣਨਾ। ਸਿੱਧੇ ਪਾਸੇ ਜਿਹੜਾ ਉਲਟਾ ਬੁਣਿਆ ਉਹ ਆਪਾਂ ਬੁਣਨਾ, ਜਿਹੜਾ ਸਿੱਧਾ ਬੁਣਿਆ ਉਹਨੂੰ ਬਿਨਾਂ ਬੁਣਿਆ ਉਤਾਰਨਾ। ਦੇਖੋ, ਅਤੇ ਸਾਨੂੰ ਆਰਡਰ ਜਲਦੀ ਤੋਂ ਜਲਦੀ ਤੁਸੀਂ ਕਰ ਸਕਦੇ ਹੋ ਅਤੇ ਆਰਡਰ ਜ਼ਰੂਰ ਕਰੋ ਸਾਨੂੰ। ਇਹ ਬੁਣ ਲੈਂਦੇ ਆਪਾਂ। ਦੇਖੋ, ਡਿਜ਼ਾਈਨ ਬਣਨ ਲੱਗ ਗਿਆ। ਦੇਖੋ, ਥੋੜ੍ਹਾ ਜਿਹਾ ਬਣਾ ਕੇ ਤੁਹਾਨੂੰ ਫਿਰ ਦਿਖਾਉਣੇ ਆ ਅਸੀਂ। ਦੇਖੋ ਜੀ, ਇਹ ਅਸੀਂ ਬਣਾ ਲਿਆ ਇੰਨਾ ਕੁ ਅਤੇ ਬਣਿਆ ਬਹੁਤ ਸੋਹਣਾ ਲੱਗਦਾ। ਇਹਦਾ ਸਾਨੂੰ ਆਇਆ ਸੀ ਕਮੈਂਟ ਵੀ ਤੁਸੀਂ ਸਾਨੂੰ ਆਹ ਡਿਜ਼ਾਈਨ ਬਣਾ ਕੇ ਦੱਸੋ। ਦੇਖੋ ਜੀ, ਅਤੇ ਇਹਦਾ ਅਸੀਂ ਬਣਾਉਣਾ ਵੀ ਹੈ, ਛੋਟਾ ਸਵੈਟਰ ਬਣਾਉਣਾ ਜਾਂ ਜੈਕਟ। ਬਸ ਉਲਟੇ ਪਾਸੇ ਉਤਾਰਨਾ, ਸਿੱਧੇ ਪਾਸੇ ਤਾਂ ਇੱਕ ਸਿੱਧਾ ਇੱਕ ਉਲਟਾ ਹੀ ਬਣਾਉਣਾ, ਬਹੁਤ ਸੋਹਣਾ ਲੱਗਦਾ। ਹੁਣ ਤੁਹਾਨੂੰ ਅਸੀਂ ਵਿਖਾਉਣੇ ਆ ਜਿਹੜਾ ਅਸੀਂ ਦੁਪੱਟਾ ਪੇਂਟ ਕੀਤਾ ਹੋਇਆ। ਦੇਖੋ ਜੀ, ਅਸੀਂ ਆਹ ਦੁਪੱਟਾ ਪੇਂਟ ਕੀਤਾ ਹੋਇਆ, ਇਹ ਫੈਲ ਦਾ ਦੁਪੱਟਾ। ਦੇਖੋ, ਇੱਕ ਇੱਥੇ ਅਸੀਂ ਪੱਲੇ 'ਤੇ ਵੱਡਾ ਫੁੱਲ ਬਣਾਇਆ ਹੋਇਆ, ਵੱਡਾ ਬੰਚ ਬਣਾਇਆ, ਫਿਰ ਅਸੀਂ ਛੋਟੇ ਛੋਟੇ ਫੁੱਲ ਪਾਏ ਖਹਿਰੇ ਖਹਿਰੇ। ਦੇਖੋ, ਇਸ ਪੱਲੇ 'ਤੇ ਅਸੀਂ ਛੋਟਾ ਬੰਚ ਬਣਾਇਆ। ਦੇਖੋ, ਇੱਧਰ ਵੀ ਅਸੀਂ ਛੋਟਾ ਬਣਾਇਆ, ਇਸ ਪੱਲੇ 'ਤੇ ਅਸੀਂ ਵੱਡਾ ਬੰਚ ਬਣਾਇਆ। ਦੇਖੋ, ਸਾਰਾ ਦੁਪੱਟਾ ਦੇਖੋ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਅਤੇ ਆਰਡਰ ਵੱਧ ਤੋਂ ਵੱਧ ਕਰੋ। ਕੋਟੀਆਂ, ਸਵੈਟਰਾਂ, ਜੈਕਟਾਂ ਦੇ ਸੂਟ ਪੇਂਟ ਕਰਵਾਉਣੇ, ਦੁਪੱਟੇ ਇਹਨਾਂ ਦੇ ਆਰਡਰ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।